ਬਹੁਤ ਬਹੁਤ ਸਵਾਗਤ ਹੈ। ਨਕੋਦਰ ਦੇ ਅੰਬੇਦਕਰ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਵਿਸ਼ਾਲ ਧਰਨਾ ਲੱਗਿਆ ਹੋਇਆ ਹੈ। ਤਾਂ ਧਰਨਾ ਲੱਗਿਆ ਕਿਉਂ ਹੋਇਆ, ਉਹ ਵੀ ਕਾਰਨ ਦੱਸ ਦਿੰਦੇ ਕਿ ਕੱਲ ਬਾਪੂ ਲਾਲ ਬਾਦਸ਼ਾਹ ਦੀ ਤਾਂ ਹੁਣ ਆਵਾਜ਼ ਜ਼ਰੂਰ ਦੱਸ ਦਿਓ ਇੱਕ ਵਾਰ।
ਇਹ ਡੇਰਾ ਸਾਡਾ। ਬਾਬਾ ਸਾਡਾ ਅਸੀਂ ਇਹ ਮੇਲਾ ਕਰਾਉਣਾ ਹਨਾ, 18 ਸਾਲ ਹੋ ਗਏ ਇਹਨੂੰ ਡੇਰੇ ਦੀ ਕਮਾਈ ਖਾਂਦੇ ਨੂੰ।
ਔਖਾ ਜਿੱਤਿਆ ਆ।
ਓਨਾ ਹੀ ਸੋਨਾ, ਓਨਾ ਹੀ ਪੈਸਾ, ਓਨੀ ਚਾਂਦੀ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਜੀ? 18 ਸਾਲਾਂ ਬਾਅਦ ਤੁਸੀਂ ਅੱਜ ਬੋਲ ਰਹੇ ਹੋ।
18 ਸਾਲ ਬਾਅਦ ਅਸੀਂ ਤਾਂ ਅਸੀਂ ਵਿਰੋਧ ਤਾਂ ਨਹੀਂ ਕੀਤਾ ਵੀ ਅਸੀਂ ਕਿਹਾ ਵੀ ਚੱਲ ਇਹ ਆਪਣੇ ਆਪ
ਤੁਸੀਂ ਪਹਿਲਾਂ ਕਿਉਂ ਨਹੀਂ ਵਿਰੋਧ ਕੀਤਾ ਜੀ? ਦੇਖੋ ਜੀ, ਅੱਜ ਮੇਰੇ ਗੱਲ ਮਾਤਾ ਜੀ, ਦੇਖੋ, ਤੁਸੀਂ ਸਾਡੇ ਸਤਿਕਾਰਯੋਗ ਹੋ।
ਹਾਂਜੀ।
ਜਾਣੀ ਕਿ ਕੱਲ ਕਮੇਟੀ ਦਾ ਕੱਲ ਖਿੱਚੋਤਾਣੀ ਆਪਸੀ ਜਦੋਂ ਵਧੀ ਆ, ਤਾਂ ਤੁਸੀਂ ਅੱਜ ਇੱਥੇ ਧਰਨੇ 'ਚ ਬੈਠੇ ਹੋ।
ਹਾਂਜੀ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਤਕਰੀਬਨ 18 ਸਾਲ ਹੋ ਗਏ ਆ।
18 ਸਾਲ ਹੋ ਗਏ, ਅਸੀਂ ਕਿਹਾ ਸੀ ਵੀ ਇਹ ਆਪਣੇ ਆਪ ਸੁਧਰ ਜਾਊਗਾ, ਵੀ ਇਹ ਬੰਦਾ ਬਣ ਜਾਊਗਾ।
ਦੇਖੋ ਜੀ, ਇੱਕ ਦਿਨ ਹੁੰਦਾ, 2 ਦਿਨ, 18 ਸਾਲ ਤੁਸੀਂ ਇੰਤਜ਼ਾਰ ਕੀਤਾ ਜੀ।
ਇੰਤਜ਼ਾਰ ਕੀਤਾ 18 ਸਾਲ ਕੀਤਾ ਹਨਾ, 18 ਸਾਲ ਇਹ ਕਰਕੇ
ਇਹ ਤਾਂ ਬੜਾ ਲੰਮਾ, ਇਹ ਤਾਂ ਝੂਠੀ ਜਿਹੀ ਗੱਲ ਕਿਤੇ ਆਈ, ਸੱਚੀ ਨਹੀਂ ਲੱਗਦੀ ਜੀ। 18 ਸਾਲ ਜੀ, 18 ਸਾਲ ਤਾਂ ਕੋਈ ਮੰਨੂਗਾ ਨਹੀਂ ਜੀ।
ਤਾਂ ਫਿਰ ਜਾਇਦਾਦ ਤੇ ਸਾਡੀ ਆਪਣੀ, ਅਸੀਂ ਐਨੇ ਨਹੀਂ ਥਾਂ 'ਚ ਰਹਿੰਦੇ ਆ, ਭੋਰਾ ਭੋਰਾ ਅਸੀਂ
ਅਸੀਂ ਪੁਲਿਸ ਨੂੰ ਨਹੀਂ ਦੇਣੀ ਬਸ ਬਸ।
ਨਹੀਂ ਨਹੀਂ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਬਾਬੇ ਨੂੰ ਦਾਨ ਕੀਤੀ।
ਤੁਸੀਂ ਕਿਹਾ ਕਿ 18 ਸਾਲ, 18 ਸਾਲ ਬਹੁਤ ਜ਼ਿਆਦਾ ਹੁੰਦੇ ਆ, ਕਿ ਤੁਸੀਂ 18 ਸਾਲ ਪਹਿਲਾਂ ਕਿਉਂ ਨਹੀਂ ਬੋਲੇ
ਆਹੋ, ਤਾਂ
ਪਹਿਲੀ ਗੱਲ ਵੀਰ ਜੀ, ਅਸੀਂ ਕਮੇਟੀ ਬਦਲਣੀ ਚਾਹੀ ਆ।
ਇੰਨਾ ਟਾਈਮ? ਹਾਂਜੀ,
ਅਸੀਂ ਕਮੇਟੀ ਆ ਬਦਲਣੀ।
ਇਹ ਖਾਂਦਾ ਵਾ।
ਨਹੀਂ ਹੁਣ ਤੁਸੀਂ ਦੂਜੇ ਪਾਸੇ ਹੋ ਗਏ ਹੋ ਜੀ। ਪਹਿਲਾਂ ਬਿਆਨ ਹੋਰ ਸੀਗਾ ਜੀ।
18 ਸਾਲ ਪਹਿਲਾਂ
ਨਹੀਂ, ਪਹਿਲਾਂ ਬਿਆਨ ਹੋਰ ਸੀਗਾ ਜੀ।
18 ਸਾਲ ਅਸੀਂ ਤਾਂ ਚੁੱਪ ਕੀਤੇ ਹੋਏ ਸੀ ਕਾਕਾ ਵੀ ਇਹ ਆਪਣੇ ਆਪ ਸੁਧਰ ਜਾਊਗਾ। ਇਹ ਅਗਰ ਜਦੋਂ ਨਹੀਂ ਸੁਧਰਿਆ, ਅਸੀਂ ਆਪਣੇ ਆਪ ਇਹ ਚੱਕਣ ਚੱਕਿਆ।
ਮਾਤਾ ਜੀ, 18 ਸਾਲ ਤਾਂ ਬਹੁਤ ਜ਼ਿਆਦਾ ਹੁੰਦੇ ਆ, ਸਮਾਂ ਤਾਂ ਜੀ ਇੱਕ ਸਾਲ ਤਾਂ ਬਹੁਤ ਹੁੰਦਾ।
ਅੱਜ ਸਾਨੂੰ 6 ਮਹੀਨੇ ਉਹ ਤਾਂ ਮੰਨਦੇ ਆ।
ਤੁਸੀਂ ਉਦੋਂ, ਮੇਰੀ ਗੱਲ ਸੁਣੀ, ਕੋਲ ਇਲੈਕਸ਼ਨ ਹੋ ਰਿਹਾ ਸੀ, ਹੰਸ ਰਾਜ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਸੀ, ਤੁਸੀਂ ਉਦੋਂ ਕਿਉਂ ਨਹੀਂ ਵਿਰੋਧ ਕੀਤਾ?
ਹਾਂ, ਉਹ ਅਸੀਂ ਉਦੋਂ ਕੀਤਾ ਸੀ, ਓਏ ਹੰਸਰਾਜ ਉੱਥੇ ਚਲਾ ਗਿਆ ਵੋਟਾਂ ਤੇ, ਅਸੀਂ ਕੀਤਾ।
ਤੁਸੀਂ ਦੇਖੋ ਕੀਤਾ ਸੀਗਾ ਤੁਸੀਂ।
ਅੱਜ ਸਾਨੂੰ
ਦੇਖੋ ਜੀ, ਚਲ ਮੈਂ ਜੀ ਤੁਹਾਡੀ ਗੱਲ ਤੇ ਜਵਾਬ ਦੇ ਦੇਣਾ, ਇੱਥੇ ਕਿਸਾਨਾਂ ਨੇ ਵਿਰੋਧ ਕੀਤਾ ਸੀ ਹੰਸਰਾਜ ਹੰਸ ਦਾ।
ਨਾ ਪਹਿਲੋਂ ਨੀ ਦੁਕਾਨਾਂ ਬਾਰੇ ਕੀਤਾ ਇਹਨੇ, ਕਿੰਨਾ ਬਹੁਤ ਕੀਤਾ ਹੋਇਆ,
ਤੁਸੀਂ ਕਿਸਾਨ ਜਥੇਬੰਦੀਆਂ ਤੋਂ ਉਦੋਂ ਕਿਉਂ ਨਹੀਂ ਸਮਰਥਨ ਕੀਤਾ ਜੀ?
ਅਸੀਂ ਕਰਦੇ ਸੀ, ਪਰ
ਬਹੁਤ ਕੀਤਾ ਹੋਇਆ।
ਕਰਦੇ ਸੀਗੇ।
ਉਹ ਸਾਡੇ ਲਾਗੇ ਆਉਂਦਾ ਹੀ ਨਹੀਂ ਸੀ।
ਕਿਹਦੇ ਕੋ ਕਰਦੇ?
ਦੇਖੋ ਜੀ, ਅੱਜ ਤੁਸੀਂ ਬੀਬੀ ਦਾ ਵਿਰੋਧ ਕਰ ਰਹੇ ਹੋ।
ਜੇ ਮੁੱਦਾ ਕਾਇਮ ਹੋਵੇ ਤਾਂ ਅਸੀਂ ਕਰਦੇ ਆ ਕਰਦੇ।
ਦੇਖੋ ਮਾਤਾ, ਤੁਸੀਂ ਬੀਬੀ ਦਾ ਵਿਰੋਧ ਕਰ ਰਹੇ ਹੋ ਕਿ ਬੀਬੀ ਤੁਹਾਡੇ ਕੋਲ ਹੈ ਜੀ,
ਤਾਂ ਬੀਬੀ ਸਾਡੇ ਕੋਲ, ਬੀਬੀ ਤਾਂ ਆਵੇ, ਆਵੇ ਬੀਬੀ ਤਾਂ ਆਇਆ।
ਲਿਆਓ ਬੀਬੀ ਨੂੰ।
ਤਾਂ ਇੰਨੀ ਦੂਰ ਤਾਂ ਹੰਸਰਾਜ ਵੀ ਕਈ ਵਾਰ ਇੱਥੇ ਗੇੜੇ ਲਾ ਚੁੱਕਿਆ ਜੀ।
ਅੰਸਰਾਜ ਆਉਂਦਾ ਨਹੀਂ, ਆਵੇ, ਉਹ ਵੀ ਆਵੇ, ਅਸੀਂ ਤਾਂ ਕਹਿੰਦੇ ਆਵੇ, ਜਾਂ ਮਰਾਂਗੇ ਜਾਂ ਮਾਰਾਂਗੇ, ਆਵੇ ਹੰਸਰਾਜ ਆਵੇ ਤਾਂ ਸਹੀ ਇੱਕ ਵਾਰੀ।
ਇਹਨਾਂ ਦੇ ਚਮਚੇ ਬਥੇਰੇ ਦੱਸਣ ਵਾਲੇ।
ਉਹਦੇ ਚਮਚੇ ਬੜੇ ਦੱਸਣ ਵਾਲੇ, ਉਧਰੋਂ ਗਿੱਲ, ਉਧਰੋਂ ਟੋਨੀ, ਇਹ ਤਾਂ ਸਾਰੇ ਰਲੇ ਹੋਏ, ਉਧਰੋਂ ਸੁਨਿਆਰਾ ਪੰਮਾ ਉਹ ਰਲਿਆ ਹੋਇਆ, ਜਿੰਨਾ ਸੋਨਾ ਚਾਂਦੀ ਸਾਰਾ ਉਹ ਚੱਕ ਕੇ ਲਿਜਾਂਦਾ।
ਇੱਕ ਖੂਹ ਵਾਲਾ ਬਿੱਟੂ ਨਵਾਂ ਪਾਰਲੀਮੈਂਟ ਪੈਦਾ ਹੋਇਆ।
ਐਡਾ ਚਿਰਾਗ ਚਾਂਦੀ ਦਾ ਜਿਹੜਾ ਚੱਕ ਕੇ ਉਹ ਲਗਿਆ ਸੁਨਿਆਰਾ।
ਦੇਖੋ ਜੀ, ਕਿ ਜੋ ਕਮੇਟੀ ਪੁਰਾਣੇ ਕਮੇਟੀ ਮੈਂਬਰ ਹੈ ਜਾਂ ਨਵੇਂ ਕਮੇਟੀ ਮੈਂਬਰ ਹੈ, ਪਰ ਲੋਕ ਕਹਿੰਦੇ ਆ ਕਿ ਅਸਲ ਰੋਲਾ ਕਹਿੰਦਾ ਗੱਲੇ ਦਾ, ਕਹਿੰਦਾ ਮਾਇਆ ਦਾ ਰੋਲਾ ਹੋਰ ਕੋਈ ਨਹੀਂ ਹੈ।
ਗੱਲੇ ਦਾ ਕੋਈ ਰੌਲਾ ਨਹੀਂ, ਇਹ ਹੈਗਾ ਜਿਹੜਾ ਸਾਡੇ ਸੋਨਾ ਚਾਂਦੀ ਪੈਸਾ ਧੇਲਾ ਸਬੂਤ ਕਰੇ ਵੀ ਕਿੱਥੇ ਪਿਆ, ਕਿੱਥੇ ਰੱਖਿਆ, ਕਿੱਥੇ ਲਾਇਆ।
ਤੁਸੀਂ ਪੁਰਾਣੇ ਕਮੇਟੀ ਨੂੰ ਸਵਾਲ ਕਰ ਰਹੇ ਹੋ ਤੁਸੀਂ,
ਹਾਂ ਹਾਂ, ਅਸੀਂ ਪੁਰਾਣੀ ਕਮੇਟੀ ਨੂੰ ਸਵਾਲ ਕਰਦੇ, ਉਹ ਸਾਨੂੰ ਦੱਸੇ, ਸਾਨੂੰ ਸਬੂਤ ਦੇਵੇ।
ਮੋਹਰੇ ਤਾਂ ਆਉਂਦਾ ਹੀ ਨਹੀਂ।
ਨਾਲੇ ਕਹਿੰਦਾ ਹੰਸਰਾਜ ਆਪ ਗੱਲੇ ਦੀ ਚਾਬੀਆਂ ਫੜਾ ਕੇ ਗਿਆ ਜੀ,
ਅੰਸਰਾ ਚਾਬੀਆਂ ਵੀ ਜਦੋਂ ਅਸੀਂ ਰੌਲਾ ਪਾਇਆ ਉਹਦਾ
ਕਹਿੰਦੇ ਕੋਰਟ ਵਿੱਚ ਫੜਾ ਕੇ ਗਿਆ, ਕਹਿੰਦੇ ਆਹ ਲਓ ਚਾਬੀਆਂ, ਅੱਜ ਤੋਂ ਬਾਅਦ ਤੁਹਾਡਾ ਸਾਰਾ ਕੁਝ ਜੀ।
ਮੈਂ ਕਿਹਾ ਅਸਤੀਫਾ ਵੀ ਦੇ ਕੇ ਗਿਆ ਆ, ਅਸਤੀਫਾ ਵੀ ਹੈਗਾ ਉਹਦੇ ਕੋਲ, ਅਸਤੀਫਾ ਵੀ ਹੈਗਾ ਆ, ਅਸਤੀਫਾ ਵੀ ਦੇ ਕੇ ਗਿਆ ਆ।
ਤੁਸੀਂ ਅੱਜ ਧਰਨਾ ਲਾ ਕੇ ਬੈਠੇ ਹੋ ਜੀ।
ਇਹ ਕਿਉਂ ਨਹੀਂ ਚਿੱਟੇ ਕੰਨ ਦਿੰਦਾ? ਇਹ ਕਿਉਂ ਇਹ ਪੁਲਿਸ ਨੂੰ ਸੱਦਦਾ? ਪੁਲਿਸ ਸੱਦ ਕੇ ਇੱਥੇ ਲੈ ਆਉਂਦਾ, ਕਿਹੜੀ ਗੱਲੋਂ ਲਿਆਉਂਦਾ? ਕੀ ਕਾਨੂੰਨ ਆ?
ਤੁਹਾਡਾ ਕਹਿਣ ਦਾ ਮਤਲਬ ਕਿ ਹੰਸਰਾਜ ਨੇ ਪੁਲਿਸ ਬੁਲਾਈ ਆ, ਪ੍ਰਸ਼ਾਸਨ ਉਸਨੇ ਬੁਲਾਇਆ ਵਾ।
ਹਾਂ, ਉਹਨ ਬੁਲਾਇਆ, ਉਧਰੋਂ ਗਿੱਲ ਨਾ ਬੁਲਾਇਆ, ਉਧਰੋਂ ਟੋਨੀ ਆ ਉਹਨ ਬੁਲਾਇਆ, ਕਿਹੜੀ ਗੱਲੋਂ ਬੁਲਾਇਆ ਦੱਸਣ ਸਾਨੂੰ।
ਦੇਖੋ ਜੀ, ਤੁਸੀਂ ਇਸ ਧਰਨੇ ਸ਼ਮੂਲੀਅਤ ਬਣੇ ਹੋ, ਜੇਕਰ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਲਗਾਤਾਰ ਇੱਥੇ ਬਣੇ ਰਹੋਗੇ ਤੁਸੀਂ?
ਹਾਂ ਹਾਂ ਹਾਂ, ਬਣੇ ਰਹੋਗੇ, ਨਾ ਮਸਲਾ ਹੱਲ ਹੋਇਆ ਇੱਥੇ ਬਣੇ ਰਵਾਂਗੇ ਦਿਨ ਰਾਤ। ਸਾਡੇ ਸ਼ਹਿਰਾਂ ਦੇ ਸ਼ਹਿਰ ਇੱਥੇ ਆ ਜਾਣੇ ਆ, ਜਲੰਧਰ, ਲੁਧਿਆਣਾ, ਰੋਪੜ, ਫਿਰੋਜ਼ਪੁਰ ਸਾਰੇ ਇੱਥੇ ਆ ਜਾਣਾ, ਇੱਥੇ ਹੋਊਗਾ ਤਾਂ ਥਾਣੇ ਦੇ ਵਿੱਚ ਅਸੀਂ ਇੱਕ ਨਾ ਇੱਕ ਵਜਾਵਾਂਗੇ, ਪਰ ਇਹ ਆਪਣੀ ਜਗ੍ਹਾ ਨਹੀਂ ਕਿਤੇ ਜਾਣ ਦੇਵਾਂਗੇ।
ਤਾਂ ਤੁਸੀਂ ਹਾਲਾਤ ਦੇਖ ਚੁੱਕੇ ਹੋ ਕਿ ਨਕੋਦਰ ਦੇ ਹਾਲਾਤ ਕੀ ਬਣ ਚੁੱਕੇ ਆ। ਦਰਅਸਲ ਇੱਕ ਕਹਿੰਦੇ ਬਹੁਤ ਸਮਾਂ ਪਹਿਲਾਂ ਇੱਕ ਗੀਤ ਆਇਆ ਸੀ, ਅੱਲਾ ਵਾਲੋ ਮੌਲਾ ਵਾਲੋ ਆਪਣੇ ਮਜ਼ਹਬ ਕੋ ਸਿਆਸਤ ਸੇ ਬਚਾ ਲਓ। ਦਰਅਸਲ ਪੂਰਾ ਮਾਮਲਾ ਕੀ ਹੈ ਤੁਸੀਂ ਸਾਰਾ ਸੁਣ ਚੁੱਕੇ ਹੋ। ਕੁਝ ਲੋਕ ਕਹਿੰਦੇ ਆ ਕਿ ਮਾਮਲਾ ਕਹਿੰਦੇ ਕਿ ਪੈਸਿਆਂ ਦਾ, ਸਿਰਫ ਮਾਇਆ ਦਾ ਮਾਮਲਾ ਹੈ, ਪਰ ਬਾਪੂ ਲਾਲ ਬਾਦਸ਼ਾਹ ਦੇ ਸਤਿਕਾਰ ਕਰਦੇ ਆ, ਪਰ ਫੱਕਰਾਂ ਦੇ ਵਿੱਚ ਇੰਨਾ ਗੁੱਸਾ ਕਹਿੰਦੇ ਨਹੀਂ ਹੁੰਦਾ, ਪਰ ਜਿੰਨਾ ਕਿ ਇਹਨਾਂ ਲੋਕਾਂ ਦੇ ਵਿੱਚ ਗੁੱਸਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਕੋਦਰ ਧਰਨੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੁਤਲਾ ਵੀ ਫੂਕਿਆ ਗਿਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਧਰਨੇ ਦੇ ਵਿੱਚ ਬੀਬੀਆਂ ਦੀ ਸਭ ਤੋਂ ਵੱਡੀ ਸ਼ਮੂਲੀਅਤ ਕੀਤੀ ਹੈ। ਇਹ ਬੀਬੀਆਂ ਤੁਸੀਂ ਦੇਖ ਸਕਦੇ ਹੋ, ਔਰ ਇੱਥੋਂ ਤੋਂ ਜੋ ਹਲਕਾ ਵਿਧਾਇਕ ਨੇ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਹੋਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਹੁਣ ਵੀ ਕਰਦੇ ਹਾਂ ਅਸੀਂ। ਤਸਵੀਰਾਂ ਦੇਖ ਸਕਦੇ ਹੋ।
ਹੰਸਰਾਜ ਹਾਏ ਹਾਏ, ਹੰਸਰਾਜ ਹਾਏ ਹਾਏ, ਹਾਏ ਹਾਏ,
ਤਾਂ ਪੰਜਾਬ ਪੁਲਿਸ ਮੁਰਦਾਬਾਦ ਦੇ ਨਾਅਰੇ ਲੱਗਣੇ ਵੀ ਸ਼ੁਰੂ ਹੋ ਚੁੱਕੇ ਆ। ਪੰਜਾਬ ਪੁਲਿਸ ਦਾ ਅਕਸਰ ਕਸੂਰ ਕੀ ਹੈ, ਇਹ ਸਮਝਣ ਦੇ ਵਿੱਚ ਅਜੇ ਤੱਕ ਨਹੀਂ ਆਇਆ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ।
ਪਵਨ ਗਿੱਲ ਮੁਰਦਾਬਾਦ ਹਾਇਆ ਦੇ ਨਾਅਰੇ ਲੱਗਣੇ ਸ਼ੁਰੂ ਹੋ ਚੁੱਕੇ ਆ। ਸਿੱਧੀਆਂ ਲਾਈਵ ਤਸਵੀਰਾਂ NNR NEWS ਤੇ ਤੁਹਾਡੇ ਸਾਹਮਣੇ ਹੈ।
ਪਵਨ ਗਿੱਲ ਹਾਏ ਹਾਏ, ਪਵਨ ਗਿੱਲ ਹਾਏ ਹਾਏ, ਪਵਨ ਗਿੱਲ ਹਾਏ ਹਾਏ, ਪਵਨ ਗਿੱਲ ਹਾਏ ਹਾਏ, ਬੀਬੀ ਕੁੱਤੀ ਹਾਏ ਹਾਏ, ਬੀਬੀ ਕੁੱਤੀ ਹਾਏ।
ਤਾਂ ਸ਼ਬਦਾਵਲੀ ਦਾ ਜ਼ਰੂਰ ਕਿਤੇ ਨਾ ਕਿਤੇ ਧਿਆਨ ਰੱਖਣਾ ਚਾਹੀਦਾ ਹੈ, ਪਰ
ਬੀਬੀ ਕੁੱਤੀ ਹੰਸਰਾਜ ਨਾ ਸੁੱਤੀ, ਬੀਬੀ ਕੁੱਤੀ ਹੰਸਰਾਜ ਨਾ ਸੁੱਤੀ, ਹੰਸਰਾਜ ਨਾ ਸੁੱਤੀ, ਬੀਬੀ ਕੁੱਤੀ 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 ਹਾਏ ਹਾਏ, ਬੀਬੀ ਕੁੱਤੀ ਹਾਏ ਸੁੱਤੀ, ਬੀਬੀ ਕੁੱਤੀ। ਹੰਸਰਾਜ ਮਰ ਗਿਆ, ਗੱਲਾ ਖਾਲੀ ਕਰ ਗਿਆ। ਹੰਸਰਾਜ ਮਰ ਗਿਆ, ਗੱਲਾ ਖਾਲੀ ਕਰ ਗਿਆ। ਹੰਸਰਾਜ ਮਰ ਗਿਆ, ਗੱਲਾ ਖਾਲੀ ਕਰ ਗਿਆ। ਹੰਸਰਾਜ ਮਰ ਗਿਆ, ਗੱਲਾ ਖਾਲੀ ਕਰ ਗਿਆ।
ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਹੰਸਰਾਜ ਮਰ ਗਿਆ ਤੇ ਇੰਦਰਜੀਤ ਕੁਮਾਰ ਰੰਡੀ ਕਰ ਗਿਆ।
ਹੰਸਰਾਜ ਮਾਮਾ ਮਰ ਗਿਆ, ਇੰਦਰਜੀਤ ਕੁਮਾਰ।
ਹੰਸਰਾਜ ਮਰ ਗਿਆ, ਬੀਬੀ ਰੰਡੀ ਕਰ ਗਿਆ। ਹੰਸਰਾਜ ਮਰ ਗਿਆ, ਬੀਬੀ ਰੰਡੀ ਕਰ ਗਿਆ।
ਉਹ ਤਾਂ ਆਪਣੇ ਖਸਮ ਨੂੰ ਉਹਨੇ ਉਦਾਂ ਹੀ ਵੋਟਾਂ ਵਾਲੇ ਦੇ ਦੇ ਕੇ ਮਾਰ ਦਿੱਤਾ।
ਸਾਡੇ ਮੁਕਾ ਰਿਹਾ ਤੇ ਜਨਾਨੀ ਦਾ ਜਿਹੜੀ ਖਸਮ ਨੂੰ ਮਾਰਦੀ।
ਹੰਸਰਾਜ ਕੁੱਤੀ ਦਾ, ਸੱਜਾ ਪੈਰ ਜੁੱਤੀ ਦਾ, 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 ਹੰਸਰਾਜ ਕੁੱਤੀ ਦਾ।
ਪਹਿਲਾਂ ਮੈਸੇਜ ਦੋ ਆਏ, ਕਹਿੰਦੇ ਆਵਾਜ਼ ਨਹੀਂ ਆ ਰਹੀ। ਉਹ ਤਾਂ ਨਹੀਂ ਸੀ ਆਉਂਦੀ। ਹੁਣ ਦੇਖ ਲੈਣਾ ਲਾਈਵ ਤੇ ਦੇਖਾਂ ਨਾ ਫੇਸਬੁੱਕ।
ਸੱਜਾ ਪੈਰ ਖਰਾਮ ਦਾ।
ਫੇਸਬੁੱਕ, ਫੇਸਬੁੱਕ।
ਭਾਜੀ, ਇਹ ਨਵੀਂ ਕਮੇਟੀ ਵਾਲੇ ਇਹ?
ਇਹ ਨਵੀਂ ਵਾਲੀ।
ਟਾਈਟਲ ਕੀ ਲਿਖੀ ਆਪਾਂ ਮਾੜਾ ਜਿਹਾ?
ਭਾਈ ਨੂੰ ਪੁੱਛੋ ਯਾਰ।
ਭਾਈ, ਟਾਈਟਲ ਕੀ ਲਿਖਿਆ ਮਾੜਾ ਜਿਹਾ ਇਹਦਾ?
ਨਕੋਦਰ ਨਿਊਜ਼ ਰਿਪੋਰਟ ਆਹੀ ਆ ਇੱਥੇ ਹੋਣਾ।
ਤਾਂ ਲਾਈਵ ਤਸਵੀਰਾਂ, ਕੀ ਤੁਹਾਡੇ ਤੱਕ ਆਵਾਜ਼ ਦੀ ਪਹੁੰਚ ਹੋ ਰਹੀ ਹੈ? ਤਾਂ ਕਮੈਂਟਾਂ ਦੇ ਜ਼ਰੀਏ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਵਿੱਚੋਂ ਆਵਾਜ਼ ਰੁਕ ਗਈ ਸੀ।
ਤੁਸੀਂ ਬੋਲੋ, ਮੈਂ ਦੇਖਦਾ।
ਤਾਂ ਸਿੱਧੀਆਂ ਲਾਈਵ ਤਸਵੀਰਾਂ, ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਕੋਦਰ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਤੁਹਾਡੇ ਸਾਹਮਣੇ ਪਹੁੰਚਾ ਰਿਹਾ। ਧਰਨੇ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ।
ਇੱਕ ਵਾਰੀ ਸਾਹਮਣੇ ਆ।